ਮੈਂ ਮਨਪ੍ਰੀਤ ਵਾਸੀ ਲਾਲਪੁਰਾ, ਪੁੱਤ ਸੋ ਪੁੱਤਰ ਸੋਮਦੱਤ son of Joginderpal, ਪਿੰਡ ਲਾਲਪੁਰਾ ਦਾ। ਮੇਰੇ ਫਾਦਰ ਸਾਹਿਬ ਪ੍ਰਤਾਪਪੁਰ ਜੇਲ੍ਹ ਦੇ ਵਿੱਚ ਡਿਊਟੀ ਕਰਦੇ ਸੀ। ਡਿਊਟੀ ਕਰਕੇ ਪਿੰਡ ਨੂੰ ਜਾ ਰਹੇ, ਪਿੰਡ ਲਾਲਪੁਰ ਨੂੰ ਜਾ ਰਹੇ ਸੀ। ਰਸਤੇ ਵਿੱਚ ਪਿੰਡ ਸੰਘੇ ਅਣਪਛਾਤੇ ਵਾਹਨ ਨੇ ਟੱਕਰ ਮਾਰ ਕੇ ਸੁੱਟ ਦਿੱਤਾ ਜੀ। ਸਾਨੂੰ ਕਿਸੇ ਦਾ ਫੋਨ ਆਇਆ ਜੀ, ਮੌਕੇ 'ਤੇ ਪਹੁੰਚੇ ਜੀ, ਉਹਨਾਂ ਦੀ ਡੈਥ ਹੋ ਚੁੱਕੀ ਸੀ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ, ਅਣਪਛਾਤੇ ਵਾਹਨ ਨੂੰ ਛੇਤੀ ਛੇਤੀ ਲੱਭ ਕੇ ਜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਨਾਲ ਇਨਸਾਫ ਵਾਲੀ ਗੱਲ ਕੀਤੀ ਜਾਵੇ ਜੀ।
ਤੁਹਾਡਾ ਕੀ ਲੱਗਦਾ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਤੁਹਾਡੇ ਕੀ ਲੱਗਦਾ?
ਫਾਦਰ ਸਾਹਿਬ ਲੱਗਦੇ ਆ ਜੀ ਮੇਰੇ।